ਜਾਓ ਪਿੱਛੇ, ਖੁੱਲ ਜਾਓ ਨਾ।
ਆ ਗਏ ਸਾਹਿਬ, ਪ੍ਰਧਾਨ ਜੀ, ਕਰੀ ਨਾ।
ਥੋੜੀ ਇਧਰ ਹੋ ਜਾਓ ਤੁਸੀਂ। ਹਾਂ।
ਭਾਜੀ, ਰਾਤ ਇੱਥੇ ਝਗੜਾ ਆਇਆ ਵਾ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਉਹਨਾਂ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦਾ ਵਾਂ। ਆ ਵੇਖੋ ਆ ਗੇਟ ਦਾ ਹਾਲ। ਰਾਤ ਦਾਤਰ ਤੇ ਕਿਰਪਾਨਾਂ ਮਾਰ ਮਾਰ ਕੇ ਗੇਟ ਵੱਢਿਆ ਗਿਆ, ਕੋਠਿਆਂ ਤੇ ਚੜ੍ਹ ਕੇ ਇੱਟਾਂ ਰੋੜੇ ਚਲਾਏ ਗਏ ਆ ਔਰ ਮਹੱਲੇ ਵਾਲਿਆਂ ਦੇ ਕਹਿਣ ਦੇ ਮੁਤਾਬਕ ਦੋ ਤਿੰਨ ਰਾਉਂਡ ਫਾਇਰ ਵੀ ਕੀਤੇ ਗਏ ਆ। ਔਰ ਇਹ ਸਾਡੇ ਭੈਣ ਜੀ ਨੇ ਸੁਮਨ, ਜੋ ਕਿ ਪ੍ਰਵਾਸੀ ਨੇ ਔਰ ਬੀਜੇਪੀ ਮਹਿਲਾ ਮੰਡਲ ਦੇ, ਇਹਨਾਂ ਦੇ ਬੇਟੇ ਨੂੰ ਸੱਟਾਂ ਲਾਈਆਂ ਗਈਆਂ ਨੇ, ਜੋ ਗੰਭੀਰ ਹਾਲਤ ਵਿੱਚ ਇਸ ਟਾਈਮ ਜੇਰੇ ਇਲਾਜ ਗੁਰੂ ਨਾਨਕ ਹਸਪੀਟਲ ਦਾ। ਤੁਹਾਡੇ ਮੀਡੀਆ ਰਾਹੀਂ ਕਿ ਜਿਹੜਾ ਸਾਡਾ ਇਹ ਨੁਕਸਾਨ ਹੋਇਆ ਵਾ ਬੱਚੇ ਦਾ ਔਰ ਲੋਕਾਂ ਦਾ ਔਰ ਇਸ ਮਹੱਲੇ ਦਾ, ਉਹ ਸਾਡੀ ਆਵਾਜ਼ ਜਿਹੜੀ ਆ ਸੀਪੀ ਸਾਹਿਬ ਤੱਕ ਪਹੁੰਚਾਈ ਜਾਵੇ ਔਰ ਜਿਹੜੇ ਦੋਸ਼ੀ ਆ ਉਹ ਤੇ ਕਾਰਵਾਈ ਕੀਤੀ ਜਾਵੇ। ਧੰਨਵਾਦ।
ਇਹ ਵੀ ਆ ਗਿਆ ਜੋ। ਤੂੰ ਇੱਧਰ ਆ ਵੀਰੇ। ਇੱਧਰ ਆ। ਘਰ ਕਿੱਥੇ ਕੁ ਉਹਨਾਂ ਦਾ?
ਉਹ ਹੁਣੇ ਹੀ ਗਏ ਆ, ਮੰਦਰ ਲੱਗੇ।
ਉੱਥੋਂ ਦੇ ਰਹਿਣ ਵਾਲੇ ਆ?
भर दिया।
रख लो, रख लो, नहीं।
निकलो कौन?
रख लो, इसको पैक कर लो।
कोई और आएगा ना।
हाँ यार, दो पैक कर लो। यार, दो पैक कर लो।
ये ले ऑर्डर जो भी है।
लग गया, लग गया, रख लो।
ये लगाओ इनको, एक लोग भरा हुआ है।
हाँ, भरा भरा।
हाँ, एक इनको लगा दे। किसको लगाना है? ये है, नाम क्या है भैया? ये ले, लगा दे। क्या नाम है आपका?
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਸ ਜਗ੍ਹਾ ਤੇ ਰਹਿੰਦੇ ਜੇ ਤੇ ਕੀ ਝਗੜਾ ਆ, ਸਾਰਾ ਦੱਸ ਦਿਓ ਜੀ ਡਿਟੇਲ 'ਚ।
ਜੀ, ਮੇਰਾ ਨਾਮ ਸੁਮਨ ਰਾਜਪੂਤ ਆ। ਮੈਂ ਸੁੰਦਰ ਸਿੰਘ ਆਬਾਦੀ, ਪੁਰਾਣੀ ਚੁੰਗੀ, ਗਲੀ ਨੰਬਰ 3, ਹਾਊਸ ਨੰਬਰ 5 ਦੇ ਵਿੱਚ ਮੈਂ ਰਹਿਣ ਵਾਲੀ ਹਾਂ। ਮੇਰਾ ਬੇਟਾ 18 ਸਾਲ ਆਦਿੱਤਿਆ ਕੁਮਾਰ, ਜੋ ਕਿ ਲਿਬਰਟੀ ਮਾਰਕੀਟ ਦੇ ਵਿੱਚ ਕੰਮ ਕਰਦਾ ਵਾ, ਉਹ ਕੱਲ੍ਹ ਰਾਤੀ 21 ਤਰੀਕ ਨੂੰ 10 ਵਜੇ ਰਾਤ ਘਰ ਆਇਆ। ਆਉਣ ਤੋਂ ਬਾਅਦ ਟਿਫਿਨ ਰੱਖ ਕੇ ਤੇ ਬਾਹਰ ਖੇਡਣ ਚੱਲ ਗਿਆ ਬੱਚਿਆਂ ਦੇ ਨਾਲ। ਉਸ ਦਰਮਿਆਨ ਮੇਰੇ ਹੀ ਮੁਹੱਲੇ ਦੇ ਰਹਿਣ ਵਾਲਾ ਇੱਕ ਸੰਧੂ ਤੇ ਧਰਮਿੰਦਰ ਤੇ ਨਿਖਿਲ, ਤਿੰਨੇ ਆਟੋ ਦੇ ਵਿੱਚ ਬੈਠੇ ਸੀਗੇ, ਜਿਨ੍ਹਾਂ ਨੇ ਓਵਰਲੋਡ ਨਸ਼ੇ ਦੇ ਧੁੱਤ ਸੀਗੇ। ਉਹਨੇ ਮੇਰੇ ਬੱਚੇ ਨੂੰ ਬਹੁਤ ਹੀ ਗਾਲ ਮੰਦਾ ਕੱਢਿਆ ਤੇ ਮੇਰੇ ਬੱਚੇ ਨੇ ਕਾਰਨ ਪੁੱਛਿਆ ਵੀ ਵੀਰ ਜੀ, ਤੁਸੀਂ ਗਾਲ ਕਿਉਂ ਕੱਢੀ ਮੇਰੀ ਮਾਂ ਦੀ? ਤੇ ਕਹਿੰਦਾ, ਤੂੰ ਪੁੱਛਣ ਵਾਲਾ ਕੌਣ ਹੁੰਦਾ? ਇੰਨੇ ਦਰਮਿਆਨ ਉਹਨੇ ਰੋਡ ਕੱਢ ਕੇ ਮੇਰੇ ਬੇਟੇ ਦੇ ਸਿਰ ਤੇ ਮਾਰਤਾ, ਜਿਸ ਵਜ੍ਹਾ ਨਾਲ ਮੇਰਾ ਬੇਟਾ ਅੱਜ ਗੁਰੂ ਨਾਨਕ ਦੇਵ ਹਸਪੀਟਲ 'ਚ ਐਡਮਿਟ ਆ। ਡਾਕਟਰ ਉਹਦੀ ਕੰਡੀਸ਼ਨ ਬਹੁਤ ਕਾਫੀ ਸੀਰੀਅਸ ਬਤਾ ਰਹੇ ਆ। ਇਹ
ਕੀ ਕੀ ਨੁਕਸਾਨ ਕੀਤਾ ਉਸ ਤੋਂ ਬਾਅਦ ਤੁਹਾਡਾ?
ਮੇਰੇ ਬੇਟੇ ਦਾ ਤੇ ਪਹਿਲੇ ਇੱਕ ਅੱਖ ਫ੍ਰੈਕਚਰ ਹੋ ਚੁੱਕਿਆ ਵਾ, ਸਿਰ ਦੇ ਵਿੱਚ ਚਾਰ ਜਗ੍ਹਾ ਸੱਟ ਆ, ਜਿਹਦੇ ਕਾਫੀ ਟਾਂਕੇ ਲੱਗੇ ਹੋਏ ਨੇ। ਮੈਂ ਆਪਣੇ ਬੇਟੇ ਨੂੰ ਹਸਪੀਟਲ ਲੈ ਕੇ ਚੱਲੀ ਸੀਗੀ, ਜਿਸ ਦਰਮਿਆਨ ਧਰਮਿੰਦਰ ਤੇ ਸਿੰਧੂ ਤੇ ਨਿਖਿਲ ਨੇ 20 ਮੁੰਡੇ ਭੇਜ ਕੇ ਮੇਰੇ ਘਰ ਦਾ ਤੇ ਮੇਰੇ ਮੇਨ ਗੇਟ ਦਾ ਸਾਰਾ ਸਮਾਨ ਤੋੜ ਭੰਨ ਕੀਤੀ। ਧਾਰਦਾਰ ਹਥਿਆਰ ਚਲਾਏ ਇਹਨਾਂ ਨੇ, ਕਿਰਪਾਨ ਤੇ ਦਾਤਰ ਸਰੇਆਮ ਚਲਾਉਂਦੇ ਪਏ ਸੀਗੇ। ਫਾਇਰਿੰਗ ਵੀ ਕੀਤੀ ਇਹਨਾਂ ਨੇ ਤਿੰਨ ਚਾਰ। ਜਨਾਨੀ ਲੇਡੀਜ਼ ਜਿੰਨੀ ਕੀ ਵੀ ਹੈਗੀ ਸੀ ਸਾਡੇ ਮੁਹੱਲੇ 'ਚ, ਸਾਰੇ ਡਰ ਕੇ ਆਪਣੇ ਆਪਣੇ ਅੰਦਰ ਹੋ ਗਏ, ਜਿਨ੍ਹਾਂ ਦੀ ਸਬੂਤ ਹਜੇ ਤੀਕਰ ਬਾਹਰ ਗਲੀ ਦੇ ਵਿੱਚ ਪਈਆਂ ਵਾ। 100 ਇੱਟਾਂ ਇਹਨਾਂ ਨੇ ਸੁੱਟੀਆਂ, ਕੱਚ ਦੀ ਬੋਤਲ ਇਹਨਾਂ ਨੇ ਮਾਰਿਆ।
ਕੋਈ ਪਹਿਲਾਂ ਝਗੜਾ ਸੀ ਤੁਹਾਡਾ, ਕੀ ਚੱਕਰ ਸੀ?
ਨਹੀਂ, ਮੇਰਾ ਕਿਸੇ ਦੇ ਨਾਲ ਕੋਈ ਰੰਜਿਸ਼ ਨਹੀਂ, ਕੋਈ ਝਗੜਾ ਨਹੀਂ ਗਾ।
ਪੁਲਿਸ ਨੂੰ ਦਿੱਤੀ ਜਾਣਕਾਰੀ ਇਹਦੀ ਤੇ ਪੁਲਿਸ ਆਈ ਸੀ?
ਹਾਂਜੀ, ਪੁਲਿਸ ਉਸੇ ਵਕਤ ਆਏ ਨੇ, SHO ਸਾਹਿਬ ਮੌਕੇ ਤੇ ਆਏ ਨੇ। ਮੈਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹੈ ਕਿ ਉਹ ਉਹਨਾਂ ਦੇ ਆਉਣ ਤੋਂ ਬਾਅਦ ਉਹ ਮੁੰਡੇ ਉਹਨਾਂ ਦੇ ਸਾਹਮਣੇ ਭੱਜੇ ਆ। ਭੱਜਣ ਤੋਂ ਬਾਅਦ ਦੋ ਮੁੰਡੇ ਹੱਥ ਲੱਗੇ ਉਹਨਾਂ ਦੇ, ਜੋ ਕਿ ਇਸ ਟਾਈਮ ਛੇਹਰਟਾ ਥਾਣਾ ਬਾਈਪਾਸ ਦੇ ਵਿੱਚ ਹੈਗਾ।
ਕਿਹੜੇ ਕਿਹੜੇ ਮੁੰਡੇ ਫੜੇ ਉਹਨਾਂ ਨੂੰ ਪਤਾ?
ਇੱਕ ਦਾ ਨਾਂ ਸੋਨੂ ਆ ਤੇ ਦੂਜੇ ਦਾ ਨਾਂ ਨਹੀਂ ਪਤਾ ਲੱਗ ਰਿਹਾ ਕਿ ਕੌਣ ਮੁੰਡਾ ਵਾ।
ਕਿਸ ਚੀਜ਼ ਦਾ ਨਸ਼ਾ ਕਰਦੇ ਨੇ ਉਹ?
ਉਹ ਡਰਿੰਕ ਵੀ ਕਰਦੇ ਆ ਤੇ ਚਿੱਟਾ ਵੀ ਪੀਂਦੇ ਆ ਉਹ।
ਤੇ ਇਨਸਾਫ ਚਾਹੀਦਾ ਜੀ ਤੁਹਾਨੂੰ?
ਸਾਨੂੰ ਸਿਰਫ ਮੈਨੂੰ ਇਨਸਾਫ ਹੀ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਮੇਰਾ ਬੱਚਾ ਛੋਟਾ ਵਾ, ਜਿਹੜਾ ਅੱਜ ਤੱਕ ਕਿਸੇ ਨੂੰ ਕੋਈ ਗਲਤ ਲਫ਼ਜ਼ ਯੂਜ਼ ਨਹੀਂ ਕੀਤਾ। ਬੇਨਜਾਇਜ਼ ਮੇਰੇ ਤੇ ਅੱਜ ਹਮਲਾ ਹੋ ਰਿਹਾ। ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਇਹ ਹਮਲਾ ਕੌਣ ਕਰਵਾ ਰਿਹਾ ਤੇ ਕਿਉਂ ਕਰਵਾ ਰਿਹਾ।
ਤੁਸੀਂ ਕਿਸੇ ਪਾਰਟੀ ਦੇ ਨਾਲ ਵੀ ਜੇ?
ਮੈਂ ਇੱਕ ਸੋਸ਼ਲ ਵਰਕਰ, ਮਹਿਲਾ ਮੰਡਲ ਦਾ ਮਤਲਬ ਅਧਿਅਕਸ਼ ਹਾਂ ਤੇ ਅੱਜ ਤੋਂ ਨਹੀਂ, ਮੈਂ 17 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੀ ਹਾਂ।
ਹਾਂਜੀ ਸਰ, ਆਹ ਜਿਹੜਾ ਚੁੰਗੀ ਦੇ ਨਜ਼ਦੀਕ ਜਿਹੜਾ ਇੱਕ ਝਗੜਾ ਹੋਇਆ ਸੀ ਰਾਤ ਨੂੰ ਸਰ, ਕੀ ਕਾਰਵਾਈ ਹੋਈ ਹੈ ਇਹ 'ਚ?
ਉਹ 'ਚ ਅਸੀਂ ਮੌਕੇ 'ਤੇ ਜਾ ਕੇ ਤੇ ਜਿਹੜੀ ਜਦੋਂ ਸਾਨੂੰ ਕੰਪਲੇਂਟ ਮਿਲੀ, ਆਪਾਂ ਦੋ ਬੰਦੇ ਐਪਰੀਹੈਂਡ ਕਰ ਲਏ ਸੀ ਤੇ ਹੁਣ ਕੰਪਲੇਨੈਂਟ ਆਏ ਆ, ਕੰਪਲੇਂਟ ਦਿੰਦੇ, ਕੰਪਲੇਂਟ ਉਸ ਹਿਸਾਬ ਨਾਲ ਕਾਰਵਾਈ ਕਰਦੇ ਹਾਂ।
ਤੇ ਕਿੰਨੀ ਕੁ ਸੱਟ ਲੱਗੀ ਹੈ ਮੁੰਡੇ ਦੇ ਜਿਹਨੂੰ?
ਡਾਕਟਰ ਕੱਢ ਕੇ ਦਿੱਤਾ ਸੀ, ਸ਼ਾਇਦ ਅੱਖ ਦੇ ਨਜ਼ਦੀਕ ਕੋਈ ਸੱਟ ਹੈ।
ਦੇਖੋ ਸਰ, ਫਾਇਰ ਫੁਰ ਕੇ?
ਫਾਇਰ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਅਜੇ ਤੱਕ। ਜੇ ਕੋਈ ਆਊਗੀ ਤਾਂ ਆਪਾਂ ਕਾਰਵਾਈ ਕਰ ਦਾਂਗੇ ਜੀ।
ਸਰ, ਇਹ ਦੱਸਿਆ ਜਾ ਰਿਹਾ ਕਿ
ਅਜੇ ਇੱਕ ਸਟੇਟਮੈਂਟ ਨਹੀਂ ਕੋਈ ਦਿੱਤੀ ਇਹਨਾਂ ਨੇ ਅਜੇ।
ਤੇ ਕੋਈ ਮੁੰਡੇ ਅਰੈਸਟ ਹੋਏ ਹੋਏ?
ਹਾਂ, ਮੁੰਡੇ ਅਰੈਸਟ।
ਕੀ ਨਾਮ ਸਰ ਉਹਨਾਂ ਦਾ?
ਨਾਮ ਨਹੀਂ, ਮਤਲਬ ਸਿੰਪਲ ਅਰੈਸਟ ਕਰ ਲਏ ਸੀ ਆਪਾਂ ਜਦੋਂ ਭੱਜਦੇ ਪਏ ਸੀ ਜਿਹੜੇ ਦਾਤਰ ਦੂਤਰ ਰਿਕਵਰ ਹੋਏ ਇਹਨਾਂ ਕੋਲ ਤੇ ਰਿਕਵਰ ਕਰ ਲਏ।
ਸਰ, ਕਿੰਨੇ ਜਣੇ ਹੈਗੇ ਨੇ ਜਿਹੜੇ ਅਰੈਸਟ ਕੀਤੇ ਨੇ?
ਦੋ।
ਠੀਕ ਹੈ।
ਤੇ ਸਰ, ਜਦੋਂ ਤੁਸੀਂ ਮੌਕੇ ਤੇ ਪਹੁੰਚੇ, ਤੁਸੀਂ ਦੇਖਿਆ ਕਿੰਨਾ ਕੁ ਹਜੂਮ ਸੀਗਾ ਜਿਹੜਾ ਸਰ ਤੁਸੀਂ ਮਗਰ ਰਾਉਂਡ ਅਪ ਕਰਦੇ?
ਕੋਈ ਪੰਜ ਸੱਤ ਬੰਦੇ ਹੈਗੇ ਸੀ, ਦੌੜਦੇ ਪਏ ਸੀ, ਅਸੀਂ ਦੌੜ ਕੇ ਦੋ ਕੁ ਬੰਦੇ ਐਪਰੀਹੈਂਡ ਕਰ ਲਏ।
ਬਾਕੀ ਸਰ, ਟੀਮਾਂ ਲਗਾਈਆਂ ਹੋਈਆਂ ਇਹਨਾਂ ਨੂੰ ਫੜਨ ਵਾਸਤੇ?
ਹਾਂਜੀ, ਜਦੋਂ ਇਹਦੀ ਕੰਪਲੇਂਟ ਹੁੰਦੀ ਨਾ, ਉਸ ਹਿਸਾਬ ਨਾਲ ਦੇਖਦੇ ਹਾਂ ਵੀ ਇੰਸੀਡੈਂਸ ਕਦੋਂ ਦਾ ਦੱਸ ਰਹੇ ਆ, ਕਿੰਨੇ ਵਜੇ ਦੀ ਗੱਲ ਦੱਸ ਰਹੇ, ਕੰਪਲੀਟ ਚੈੱਕ ਕਰਕੇ ਫਿਰ ਇਹਨਾਂ ਤੋਂ ਪੁੱਛਦੇ ਹਾਂ ਜੀ, ਇਹਨਾਂ ਦੇ ਸਾਥੀ ਕੌਣ ਕੌਣ ਹੈ।
ਠੀਕ ਹੈ।
ਇਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਤੇ ਬਾਕੀ ਜੋ ਕੰਪਲੇਨੈਂਟ ਨੂੰ ਪਤਾ ਹੋਊਗਾ, ਉਹ ਵੀ ਨਾਂ ਦੱਸ ਦੂਗਾ।
ਤੇ ਹੁਣ ਸਰ, ਕੀ ਕਾਰਵਾਈ ਹੁਣ ਇਹਨਾਂ ਦੇ ਉੱਤੇ ਹੋਏਗੀ ਜੀ?
ਜੋ ਬਣਦੀ ਜੋ ਅਫੈਂਸ ਸਾਹਮਣੇ ਆਊਗਾ, ਜੋ ਸੱਟ ਦਾ ਮਤਲਬ ਗ੍ਰੈਵਿਟੀ, ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ ਜੀ।
ਠੀਕ। ਠੀਕ।
ਠੀਕ ਹੈ।